ਲਓ ਵੀ ਦੋਸਤੋ, ਘਰੇ ਖੋਏ ਦੀਆਂ ਪਿੰਨੀਆਂ ਕਿਵੇਂ ਬਣਾਈ ਦੀਆਂ ਨੇ ਨਾ, ਨਾਲੇ ਬਣਾਉਂਦੇ ਆ, ਨਾਲੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਨਾਲ ਵੀ ਕਿਵੇਂ ਬਣਦੀਆਂ ਨੇ। ਆ ਜਾਓ। ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਦੇ ਵਿੱਚ ਜਿਹੜਾ ਉਹ ਦੁੱਧ ਪਾ ਲੈਣਾ, ਥੱਲੇ ਬਾਲ ਲੈਣੀ ਹੈ ਲੱਕੜਾਂ ਦੀ ਅੱਗ। ਇਹ ਅਸੀਂ ਦੇਸੀ ਤਰੀਕੇ ਨਾਲੇ ਚੁੱਲ੍ਹੇ 'ਤੇ ਹੀ ਕਰਦੇ ਹਾਂ। ਅੱਜ ਕੱਲ੍ਹ ਤਾਂ ਨਾ ਹਲਵਾਈ ਲੋਕ ਭੱਠੀਆਂ 'ਚ, ਨਵੀਂ ਨਵੀਆਂ ਤਕਨੀਕਾਂ ਆ ਗਈਆਂ, ਪਰ ਸਾਡਾ ਤਾਂ ਘਰ ਦਾ ਘਰੇਲੂ ਨੁਸਖਾ ਜਿਹੜਾ ਇਹੀ ਹੈ ਵੀ ਚੁੱਲ੍ਹੇ ਦੇ ਉੱਤੇ ਆਪਣਾ ਦੁੱਧ ਨੂੰ ਜਿਹੜਾ ਉਹ ਕਾੜੋ, ਉਹਦਾ ਖੋਆ ਬਣਾਓ। ਅਸੀਂ ਤਕਰੀਬਨ 15 ਕਿੱਲੋ ਦੁੱਧ ਲਿਆ ਸੀ। 15 ਕਿੱਲੋ ਦੁੱਧ ਦਾ ਅਸੀਂ ਲੱਕੜਾਂ ਦੇ ਨਾਲ ਹੀ ਦੇਸੀ ਤਰੀਕੇ ਨਾਲ ਅਸੀਂ ਖੋਆ ਜਿਹੜਾ ਕੱਢਣ ਲੱਗ ਗਏ। ਤੁਹਾਡੇ ਸਾਹਮਣੇ ਖੋਆ ਜਿਹੜਾ ਉਹ ਤਿਆਰ ਹੋਣ ਲੱਗ ਗਿਆ, ਦੁੱਧ ਆ ਜਿਹੜਾ ਉਹ ਗਾੜ੍ਹਾ ਹੋਣ ਲੱਗ ਗਿਆ। ਖੋਆ ਜਿਹੜਾ ਬਣਨ ਦੇ ਮਤਲਬ ਕਦਾਰ 'ਤੇ ਹੀ ਹੈ। ਹੌਲੀ ਹੌਲੀ ਤੁਸੀਂ ਅੱਗ ਬਾਲੀ ਜਾਣੀ ਹੈ, ਬਸ ਖੁਰਚਣਾ ਚਲਾਉਂਦੇ ਰਹਿਣਾ, ਕਿਉਂਕਿ ਜੇ ਇਸ ਟਾਈਮ ਇਹ ਥੱਲੇ ਲੱਗ ਗਿਆ ਤਾਂ ਖੋਏ ਦਾ ਸਾਰਾ ਟੇਸਟ ਹੈ ਜਿਹੜਾ ਉਹ ਖਰਾਬ ਹੋ ਜਾਣਾ। ਤੁਸੀਂ ਖੁਰਚਣਾ ਜ਼ਰੂਰ ਮਾਰਦੇ ਰਹਿਣਾ, ਨਾ ਸਾਈਡਾਂ 'ਤੇ ਲੱਗਣ ਦੇਣਾ ਅਤੇ ਨਾ ਥੱਲੇ ਲੱਗਣ ਦੇਣਾ। ਦੇਖੋ, ਦੁੱਧ ਹੋ ਗਿਆ ਗਾੜ੍ਹਾ, ਖੋਆ ਬਣਨੇ ਵਾਲਾ। ਬਸ ਉਹੀ ਤਰੀਕਾ ਵੀ ਖੁਰਚਣਾ ਚਲਾਉਂਦੇ ਰਹੋ, ਨਾ ਇਹਨੂੰ ਥੱਲੇ ਲੱਗਣ ਨਾ ਦਿਓ, ਖੋਏ ਦਾ ਟੇਸਟ ਖਰਾਬ ਨਾ ਹੋ ਜਾਵੇ। ਅਤੇ ਥੋੜ੍ਹਾ ਜਿਹਾ ਨਾ ਇਹ ਕੜਵੇਪਨ 'ਤੇ ਆ ਜਾਂਦਾ, ਥੱਲੇ ਲੱਗ ਜਾਂਦਾ ਜਦੋਂ ਕਾਲਾ ਕਾਲਾ ਜਿਹਾ ਹੋ ਜਾਂਦਾ। ਖੋਆ ਤਿਆਰ ਹੋਈ ਜਾਂਦਾ ਆਪਣਾ, ਅੱਗ ਆ ਜਿਹੜੀ ਉਹ ਮੱਠੀ ਮੱਠੀ ਥੱਲੇ ਚਲੀ ਜਾਂਦੀ ਹੈ। ਜਦੋਂ ਖੋਆ ਤਿਆਰ ਹੋ ਗਿਆ, ਉਸ ਤੋਂ ਬਾਅਦ ਜਿਹੜਾ ਰਾਸ਼ਨ ਇਹਦੇ ਵਿੱਚ ਪੈਣਾ ਉਹ ਤੁਹਾਨੂੰ ਆਪਾਂ ਸਾਰੇ ਹੀ ਦਿਖਾ ਦੇਣਾ। ਆਹ ਦੇਖੋ, ਖੋਆ ਦਿਨ ਮਤਲਬ ਟਾਈਮ ਟਾਈਮ 'ਤੇ ਤੁਹਾਨੂੰ ਦਿਖਾਈ ਜਾਂਦੇ ਹਾਂ ਅਸੀਂ, ਕਿਉਂ ਜੇ ਅਸੀਂ ਸਾਰਾ ਲੰਬਾ ਪ੍ਰੋਸੀਜਰ ਦਿਖਾਉਂਦੇ ਫਿਰ ਤਾਂ ਵੀਡੀਓ 1.5-2 ਘੰਟੇ ਦੀ ਬਣ ਜਾਣੀ ਸੀਗੀ। ਇਸ ਕਰਕੇ ਖੋਆ ਹੀ ਘੱਟੋ ਘੱਟ ਘੰਟੇ ਡੇਢ ਘੰਟੇ 'ਚ ਨਿਕਲਦਾ। ਅਤੇ ਖੋਏ ਨੂੰ ਆਪਾਂ ਮੈਨੂੰ ਲੱਗਦਾ ਲੱਗੇ ਗਏ ਹੋਣੇ ਆ 1.5 ਪੌਣੇ 2 ਘੰਟੇ। ਹੌਲੀ ਹੌਲੀ ਸਾਡਾ ਜਿਹੜਾ ਖੋਆ ਉਹ ਤਿਆਰ ਹੋਣ ਲੱਗ ਗਿਆ। ਤਕਰੀਬਨ ਖੋਆ ਸਾਡਾ ਹੋਰ 15-20 ਮਿੰਟ ਲੈ ਲੂਗਾ ਬਸ, ਉਹ ਤੋਂ ਬਾਅਦ ਇਹ ਸਾਡਾ ਖੋਆ ਜਿਹੜਾ ਇਹ ਤਿਆਰ ਹੈ। ਲਓ ਜੀ, ਖੋਆ ਤਕਰੀਬਨ ਤਕਰੀਬਨ ਤਿਆਰ ਹੈ। ਬਸ ਇੱਥੇ ਖੁਰਚਣੇ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਖੁਰਚਣਾ ਹਰ ਟਾਈਮ ਜਿਹੜਾ ਉਹ ਮਾਰਦੇ ਰਹਿਣਾ। ਥੋੜ੍ਹਾ ਜਿਹਾ ਧੂੰਆਂ ਕੈਮਰੇ ਦੇ ਵਿੱਚ ਤੁਹਾਨੂੰ ਸ਼ਾਇਦ ਘੱਟ ਦਿਖਦਾ, ਇੱਕ ਤਾਂ ਖੋਏ ਦੀ ਦੁੱਧ ਦੀ ਜਿਹੜੀ ਭਾਫ ਹੈ ਉਹ ਹੋ ਜਾਂਦੀ ਹੈ, ਥੱਲੇ ਕੁਛ ਲੱਕੜਾਂ ਦਾ ਧੂੰਆਂ ਜਿਹੜਾ ਉਹ ਆ ਜਾਂਦਾ, ਇਸ ਕਰਕੇ ਤੁਹਾਨੂੰ ਘੱਟ ਦਿਖਦਾ ਸ਼ਾਇਦ ਕੈਮਰੇ ਦੇ ਵਿੱਚ। ਪਰ ਆਹ ਦੇਖੋ, ਲਓ ਜੀ, ਸਾਡਾ ਖੋਆ ਹੋ ਗਿਆ ਤਿਆਰ। ਹੁਣ ਖੋਏ ਨੂੰ ਅਸੀਂ ਇੱਕ ਪਰਾਤ ਦੇ ਵਿੱਚ ਕੱਢ ਲੈਂਦੇ ਹਾਂ, ਨਾਲ ਤਾਂ ਕੁਛ ਇਹ ਠੰਡਾ ਹੋ ਜਾਊਗਾ ਅਤੇ ਨਾਲੇ ਆਪਾਂ ਕੜਾਹੀ ਦੇ ਵਿੱਚ ਨਾ ਫਿਰ ਆਟਾ ਭੁੰਨਣਾ। ਚਾਹੇ ਤੁਸੀਂ ਸੂਜੀ ਪਾ ਲਓ, ਚਾਹੇ ਆਟਾ ਪਾ ਲਓ, ਤੁਹਾਡੀ ਮਰਜ਼ੀ ਹੈ, ਪਰ ਅਸੀਂ ਆਟਾ ਪਾਵਾਂਗੇ, ਆਟੇ ਦੀਆਂ ਪਿੰਨੀਆਂ ਬਣਾਵਾਂਗੇ।
ਖੋਏ ਨੂੰ ਇੱਕ ਪਰਾਤ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਸਾਡਾ ਜਿਹੜਾ ਹਲਵਾਈ ਹੈ ਨਾ, ਆਹ ਕੱਢਣ ਲੱਗਿਆ ਹੋਇਆ ਖੋਆ। ਆਹ ਦੇਖੋ, ਆਹ ਪਾ ਲੈਣੇ, ਹੱਥ 'ਤੇ ਪਾ ਲੈਣੇ ਨੇ। ਇਹ ਬਹੁਤ ਥੋੜ੍ਹਾ ਜਿਹਾ ਗਰਮ ਚੱਲਦਾ। ਇਹਨੂੰ ਕਿਹਾ ਵੀ ਹੌਲੀ ਕੰਮ ਕਰ, ਹੌਲੀ ਪਤੰਦਰ ਇਹ ਕੰਮ ਨਹੀਂ ਕਰਦਾ ਹੈਗਾ, ਕੰਮ ਥੋੜ੍ਹਾ ਜਿਹਾ ਤੇਜ਼ੀ ਨਾਲ ਕਰਦਾ ਇਹ। ਬਹੁਤ ਇਹਨੇ ਤੇਜ਼ੀ ਨਾਲ ਕੰਮ ਕਰਨਾ। ਆਹ ਲਓ ਜੀ, ਪਾ ਲਿਆ ਹੱਥ 'ਤੇ, ਕਰ ਲਿਆ ਗਰਮ ਗਰਮ ਕੰਮ। ਕਿਉਂ ਤੁਹਾਨੂੰ ਕਿਹਾ ਸੀ ਨਾ ਵੀ ਇਹਨੇ ਕਰ ਲੈਣਾ। ਹਾਂ, ਇਹ ਬੁੱਧੂ ਸਿੰਘ ਕੰਮ ਇਹੋ ਜਿਹੀ ਕਰਦਾ ਸਾਡਾ। ਚਲੋ, ਬੰਦੇ ਨੇ ਕੰਮ ਵਧੀਆ ਕੀਤਾ, ਬਹੁਤ ਟਾਈਮ ਲਾ ਕੇ ਇਹਨੇ ਵਿਚਾਰੇ ਨੇ 2 ਘੰਟੇ ਲਾ ਕੇ ਖੋਆ ਕੱਢਿਆ। ਥੋੜ੍ਹੀ ਜਿਹੀ ਕਾਹਲੀ ਕਰਦਾ, ਇਹਦਾ ਸ਼ਾਮ ਦਾ ਟਾਈਮ ਹੈ, ਕਹਿੰਦਾ ਮੈਂ ਧਾਰਾਂ ਚੋਣੀਆਂ ਨੇ। ਖੋਆ ਜੀ ਤਿਆਰ ਹੈ, ਹੁਣ ਕੱਢਤਾ ਬੁੱਧੂ ਨੇ ਪਰਾਤ ਦੇ ਵਿੱਚ ਖੋਆ ਕੱਢਤਾ। ਨਾਲ ਤਾਂ ਹੁਣ ਖੋਆ ਠੰਡਾ ਹੋਈ ਜਾਂਦਾ। ਆਹ ਪਏ ਨੇ ਸਾਡੇ ਡਰਾਈ ਫਰੂਟ, ਕੁਛ ਬਦਾਮ ਪਏ ਨੇ, ਕੁਛ ਅਸੀਂ ਕਾਜੂ ਲਿਆਂਦੇ, ਮਗਜ਼ ਲਿਆਂਦੇ ਅਤੇ ਦਾਖਾਂ ਲਿਆਂਦੀਆਂ, ਜਿਹਨੂੰ ਆਪਾਂ ਕਿਸ਼ਮਿਸ਼ ਕਹਿ ਦਿੰਦੇ ਹਾਂ। ਸਾਡਾ ਇਹ ਅਸੀਂ ਕੀ ਕਰਦੇ ਨਾ, ਦੇਸੀ ਤਰੀਕੇ ਨਾਲ ਇਹਨੂੰ ਕੁੰਡੀ ਦੇ ਵਿੱਚ ਕੁੱਟ ਲਿਆ। ਮਿਕਸੀ ਤਾਂ ਸਾਡੇ ਕੋਲ ਹੈਗੀ ਆ, ਪਰ ਅਸੀਂ ਮਿਕਸੀ 'ਚ ਤਾਂ ਨਹੀਂ ਕੁੱਟਿਆ ਹੈਗਾ, ਮਿਕਸੀ ਦੇ ਵਿੱਚ ਨਾ ਜ਼ਿਆਦਾ ਚੂਰਾ ਹੋ ਜਾਂਦਾ, ਪਾਊਡਰ ਜਿਹਾ ਬਣ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਪਾਊਡਰ ਜਿਹਾ ਫਿਰ ਵਧੀਆ ਨਹੀਂ ਲੱਗਦਾ, ਥੋੜ੍ਹਾ ਜਿਹਾ ਖੜ੍ਹਵਾਂ ਜਿਹਾ ਦਾਣਾ ਜਿਹਾ ਰਹੇ, ਮੂੰਹ 'ਚ ਆਵੇ ਵੀ ਦੰਦਾਂ ਥੱਲੇ ਤਾਂ ਪਤਾ ਲੱਗੇ। ਅਸੀਂ ਤਾਂ ਕਰਕੇ ਬਦਾਮਾਂ ਨੂੰ ਆ ਜਿਹੜਾ ਉਹਨੂੰ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਮੋਟੇ ਮੋਟੇ ਦਰੜ ਜਿਹੇ ਕਰ ਲਏ ਅਸੀਂ ਸਾਰੇ ਬਦਾਮ। ਆਹ ਦੇਖੋ, ਇੱਦਾਂ ਦੇ ਦਰੜ ਜਿਹੇ ਕਰ ਲਏ। ਆਹ ਥੋੜ੍ਹੇ ਜਿਹੇ ਵਿੱਚ ਹਲੇ ਰਹਿੰਦੇ ਨੇ, ਇਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ, ਤੁਹਾਨੂੰ ਦਿਖਾਉਂਦੇ ਹਾਂ। ਆਹ ਬਾਕੀ ਸਮਾਨ ਨੂੰ ਵੀ, ਜਿਹੜੇ ਮਗਜ਼ ਹੈ ਜਾਂ ਕਾਜੂ ਹੈ, ਇਹਨਾਂ ਨੂੰ ਵੀ ਅਸੀਂ ਕੁੱਟਾਂਗੇ ਮਿਕਸੀ ਦੇ ਕਰਨ ਦੇ ਵਿੱਚ। ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ ਜੇ ਤੁਹਾਨੂੰ ਇੱਦਾਂ ਮੋਟੇ ਖਾਣੇ ਨਹੀਂ ਤਿਆਰ। ਅਸੀਂ ਤਾਂ ਇੰਨੇ ਕੁ ਮੋਟੇ ਰੱਖ ਲਿਆ, ਦੇਖੋ, ਇੰਨੇ ਕੁ ਅਸੀਂ ਮੋਟੇ ਜਿਹੜੇ ਉਹ ਰੱਖ ਲਏ। ਜੇ ਤੁਸੀਂ ਜ਼ਿਆਦਾ ਮੋਟੇ ਨਹੀਂ ਖਾ ਸਕਦੇ, ਤੁਸੀਂ ਬਰੀਕ ਕਰਨ ਦੇ, ਤੁਸੀਂ ਮਿਕਸੀ ਦੇ ਵਿੱਚ ਬਰੀਕ ਕਰ ਲਓ, ਪਰ ਸਾਡਾ ਤਾਂ ਤਰੀਕਾ ਇਹੀ ਹੈ ਵੀ ਅਸੀਂ ਤਾਂ ਥੋੜ੍ਹਾ ਜਿਹਾ ਮੋਟਾ ਰੱਖਦੇ ਹਾਂ, ਇਸ ਕਰਕੇ ਕੁੰਡੀ ਸੋਟੇ ਦੇਸੀ ਤਰੀਕੇ ਨਾਲ ਹੀ ਕੰਮ ਕਰਦੇ ਹਾਂ। ਸਾਰਾ ਮਾਲ ਤਿਆਰ ਹੈ ਜੀ। ਆਹ ਸਾਡਾ ਖੋਆ ਪਿਆ ਤਿਆਰ, ਠੰਡਾ ਹੋ ਗਿਆ। ਆਹ ਸਾਡੇ ਕਾਜੂ ਅਤੇ ਬਦਾਮ ਪਏ ਨੇ ਤਿਆਰ ਕੀਤੇ ਕੁੱਟੇ ਹੋਏ। ਆਹ ਸਾਡੇ ਕੁਛ ਮਗਜ਼ ਸਾਬਤ ਪਏ ਨੇ, ਕੁਛ ਅਸੀਂ ਮਗਜ਼ ਕੁੱਟ ਲਏ, ਦੋ ਹੀ ਆਈਟਮਾਂ ਰੱਖ ਲਈਆਂ। ਆਹ ਅਸੀਂ ਮਗਜ਼ ਕੁੱਟ ਲਏ ਅਤੇ ਆਹ ਪਈਆਂ ਨੇ ਸਾਡੀਆਂ ਦਾਖਾਂ। ਇਹ ਸਾਰਾ ਅਸੀਂ ਜਿਹੜਾ ਡਰਾਈ ਫਰੂਟ ਆ, ਜ਼ਿਆਦਾ ਨਹੀਂ, ਜਿੰਨਾ ਕੁ ਵੀ ਅਸੀਂ ਖਾਣਾ ਚਾਹੁੰਦੇ ਹਾਂ ਉਨਾ ਕੁ ਅਸੀਂ ਇਹਦੇ ਵਿੱਚ ਰਲਾ ਲਾਂਗੇ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰੀਏ, ਕੜਾਹੀ ਸਾਫ਼ ਕਰਕੇ ਇਹ 'ਚ ਘਿਓ ਪਾ ਲਈਏ ਦੇਸੀ। ਸਾਨੂੰ ਨਾ ਜਿਹੜਾ ਦੇਸੀ ਘਿਓ ਆ, ਉਹ ਕਿਸੇ ਕੋਲੋਂ ਪਿੰਡ ਦੇ ਵਿੱਚੋਂ ਹੀ ਨਾ ਘਰ ਦਾ ਘਿਓ ਮਿਲ ਗਿਆ ਸੀਗਾ। ਵਧੀਆ ਦੇਸੀ ਘਿਓ ਆ ਘਰ ਦਾ, ਉਹਨਾਂ ਨੇ ਘਿਓ ਸਾਨੂੰ ਦੇ ਦਿੱਤਾ। ਹੁਣ ਅਸੀਂ ਦੇਸੀ ਘਿਓ ਦੇ ਵਿੱਚ ਤਕਰੀਬਨ ਤਕਰੀਬਨ ਸਾਡਾ ਜਿਹੜਾ ਖੋਆ ਹੈ ਉਹ 3.5 ਕਿੱਲੋ ਹੈ, ਪਰ ਅਸੀਂ ਇਹਦੇ ਵਿੱਚ 2 ਕੁ ਕਿੱਲੋ ਆਟਾ ਪਾਵਾਂਗੇ ਅੰਦਾਜ਼ੇ ਨਾਲ। 2 ਕਿੱਲੋ ਆਟਾ, ਥੋੜ੍ਹਾ ਜਿਹਾ ਆਟਾ ਜ਼ਿਆਦਾ ਭੁੰਨਿਆ ਗਿਆ, ਹਲਵਾਈ ਨੇ ਅੱਗ ਬਾਲਤੀ ਜ਼ਿਆਦਾ ਥੱਲੇ। ਚੌਕਲੇਟੀ ਪਿੰਨੀਆਂ ਬਣ ਗਈਆਂ, ਚੌਕਲੇਟੀ।
ਚਾਕਲੇਟ ਦਾ ਰੰਗ ਕਰਤਾ ਇਹਨੇ। ਚਲੋ ਕੋਈ ਗੱਲ ਨਹੀਂ, ਖਾਣੀ ਹੀ ਨਹੀਂ, ਕਿਹੜਾ ਆਪਾਂ ਕਿਸੇ ਨੂੰ ਦੇਣੀ ਨੇ, ਆਪਾਂ ਨੇ ਖਾਣੀਆਂ ਨੇ। ਇਸ ਕਰਕੇ ਆਟਾ ਥੋੜ੍ਹਾ ਜਿਹਾ ਜ਼ਿਆਦਾ ਭੁੰਨਿਆ ਗਿਆ। ਆਟਾ ਭੁੰਨਿਆ ਗਿਆ ਜੀ ਹੁਣ ਆਪਣਾ। ਹੁਣ ਆਪਾਂ ਕੀ ਕਰਾਂਗੇ, ਆਹ ਜਿਹੜਾ ਖੋਆ ਹੈ ਇਹਨੂੰ ਆਟੇ ਦੇ ਵਿੱਚ ਰਲਾ ਲਾਂਗੇ। ਲਓ, ਵਿੱਚ ਤਾਂ ਲਿਆ ਸੀ ਆਪਾਂ ਪਾ, ਹੁਣ ਇਸੇ ਖੁਰਚਣੇ ਦੇ ਨਾਲ ਇਹਨੂੰ ਮਤਲਬ ਇੱਕ ਜਾਨ ਕਰ ਦੇਣਾ, ਵਿੱਚ ਮਿਕਸ ਕਰ ਦੇਣਾ। ਬਾਕੀ ਦੇ ਡਰਾਈ ਫਰੂਟ ਵਗੈਰਾ ਜਾਂ ਖੰਡ ਉਹ ਬਾਅਦ 'ਚ ਪਾਵਾਂਗੇ ਆਪਾਂ। ਉਹ ਬੂਰਾ ਜਿਹਾ ਹੁੰਦਾ ਜਿਹੜਾ ਆਪਣਾ ਚੀਨੀ ਦਾ ਬੂਰਾ, ਉਹ ਪਾਵਾਂਗੇ। ਪਹਿਲਾਂ ਆਪਾਂ ਖੋਏ ਨੂੰ ਤੇ ਆਟੇ ਨੂੰ ਜਿਹੜਾ ਉਹ ਮਿਲਾ ਦਾਂਗੇ। ਹੁਣ ਤੁਸੀਂ ਕਹੋਗੇ ਪਤਾ ਨਹੀਂ ਇਹਨਾਂ ਨੇ ਕੀ ਚਾਕਲੇਟ ਜਿਹਾ ਬਣਾਤਾ। ਉਹ ਨਹੀਂ, ਥੋੜ੍ਹਾ ਜਿਹਾ ਆਟਾ ਜ਼ਿਆਦਾ ਭੁੰਨਿਆ ਗਿਆ, ਪਰ ਖੈਰ ਕੋਈ ਗੱਲ ਨਹੀਂ। ਜੇ ਆਟਾ ਜ਼ਿਆਦਾ ਭੁੰਨਿਆ ਗਿਆ ਨਾ, ਉਨੀਆਂ ਪਿੰਨੀਆਂ ਵੀ ਥੋੜ੍ਹਾ ਜਿਹਾ ਲੰਬੇ ਟਾਈਮ ਤੱਕ ਕੱਢ ਜਾਂਦੀਆਂ ਨੇ, ਖਰਾਬ ਨਹੀਂ ਹੁੰਦੀਆਂ ਹੈਗੀਆਂ, ਜੇ ਜ਼ਿਆਦਾ ਚੀਜ਼ ਵਧੀਆ ਭੁੰਨੀ ਗਈ ਹੋਵੇ। ਲਓ ਜੀ, ਹੁਣ ਇਹਨੂੰ ਇੱਕ ਜਿੰਦ ਜਾਨ ਕਰ ਦੇਣਾ, ਬਿਲਕੁਲ ਸਾਰਾ ਕੁਝ ਮਿਲਾ ਦੇਣਾ। ਇਹਦੇ ਵਿੱਚ ਆਪਾਂ ਨੇ ਆਹ ਡਰਾਈ ਫਰੂਟ ਪਏ ਨੇ, ਇਹ ਵੀ ਆਪਾਂ ਵਿੱਚ ਪਾ ਦੇਣੇ ਨੇ, ਇਹਨਾਂ ਨੂੰ ਵੀ ਆਪਾਂ ਮਿਲਾਵਾਂਗੇ। ਲਓ ਜੀ, ਆਹ ਹੈਗਾ ਜੀ ਤੂੰ ਮੇਰੀ ਖੰਡ ਮਿਸ਼ਰੀ ਹੈ। ਇਹ ਖੰਡ ਮਿਸ਼ਰੀ ਹੈ ਜੀ, ਜਿਹੜਾ ਉਹ ਖੰਡ ਦਾ ਬੂਰਾ ਹੁੰਦਾ ਉਹ ਹੈ ਜੀ ਇਹ। ਤੁਹਾਨੂੰ ਦੱਸਿਆ ਸੀ ਵੀ 3.5 ਕਿਲੋ ਖੋਆ, 2 ਕਿਲੋ ਆਟਾ ਤੇ ਇਹਦੇ ਵਿੱਚ ਅਸੀਂ 1.25 ਕਿਲੋ ਅੰਦਾਜ਼ੇ ਨਾਲ, ਮਤਲਬ ਇਹ ਤਾਂ ਨਹੀਂ ਤੋਲ ਕੇ ਤਾਂ ਨਹੀਂ, 1.25 ਕਿਲੋ ਅੰਦਾਜ਼ੇ ਦੇ ਨਾਲ ਅਸੀਂ ਆਹ ਜਿਹੜਾ ਬੂਰਾ ਹੈ, ਖੰਡ ਦਾ ਬੂਰਾ, ਇਹ ਪਾ ਲਿਆ ਵਿੱਚ। ਇਹਨੂੰ ਵੀ ਅਸੀਂ ਵਿੱਚ ਰਲਾ ਦੇਣਾ ਮਿੱਠੇ ਦੇ ਤੌਰ 'ਤੇ। ਲਓ ਜੀ, ਹੁਣ ਡਰਾਈ ਫਰੂਟਾਂ ਦੀ ਵਾਰੀ ਆ ਗਈ। ਇਹ ਹੈਗੇ ਨੇ ਸਾਡੇ ਕਾਜੂ ਤੇ ਬਦਾਮ, ਦੋਏ ਚੀਜ਼ਾਂ ਤੇ ਰਗੜੇ ਹੋਏ ਨੇ, ਇਹ ਮੋਟੇ ਮੋਟੇ ਜਿਹੇ ਰੱਖੇ ਹੋਏ ਨੇ। ਇਹ ਡਰਾਈ ਫਰੂਟ ਵਿੱਚ ਮਿਲਾਤੇ। ਲਓ ਜੀ, ਹੁਣ ਵਾਰੀ ਆਊਗੀ ਕਾਜੂਆਂ ਦੀ, ਨਾ ਸੌਰੀ, ਮਗਜ਼ਾਂ ਦੀ। ਹੁਣ ਵਾਰੀ ਆਊਗੀ ਮਗਜ਼ਾਂ ਦੀ। ਮਗਜ਼ ਤੇ ਦਾਖਾਂ, ਇਹ ਦੋਏ ਚੀਜ਼ਾਂ ਇਹ ਆਪਾਂ ਪਾਤੀਆਂ। ਜਿਹੜੀ ਤਾਕਤ ਹੈ, ਇਹ ਤਾਕਤ ਵਾਲੀਆਂ ਚੀਜ਼ਾਂ ਨੇ ਸਾਰੀਆਂ। ਇਹ ਤੁਸੀਂ ਥੋੜ੍ਹੀ ਥੋੜ੍ਹੀ ਵਿੱਚ ਪਾ ਲਿਓ, ਜੇ ਤੁਹਾਡਾ ਖਾ ਸਕਦੇ ਹੋ ਨਾ ਤਾਂ ਪਾ ਲਿਓ। ਆਹ ਦੇਖੋ, ਜਾਨ ਤਾਂ ਇਹਦੇ ਨਾਲ ਹੀ ਪੈਣੀ ਹੈ ਸਰੀਰ 'ਚ। ਹਾਂ, ਇਹ ਚੰਗੀ ਤਰ੍ਹਾਂ ਤੁਸੀਂ ਰਲਾ ਲਿਓ। ਜੇ ਤੁਸੀਂ ਨਾ ਐ ਮੋਟੇ ਨਹੀਂ ਖਾ ਸਕਦੇ, ਮਿਕਸੀ ਵਿੱਚ ਪੀਸ ਕੇ ਬਣਾ ਲਿਓ, ਫਿਰ ਪਤਾ ਵੀ ਨਹੀਂ ਲੱਗਦਾ। ਨਾਲੇ ਸਰੀਰ 'ਚ ਜਾਨ ਪੈ ਜੂ, ਨਾਲੇ ਖਾਣ 'ਚ ਤੁਹਾਡੇ ਟੇਸਟ ਵਿੱਚ ਵੀ ਫਰਕ ਨਹੀਂ ਪਊਗਾ। ਤਾਂ ਤੁਸੀਂ ਮਿਕਸੀ 'ਚ ਪੀਹ ਲਿਓ, ਪਰ ਅਸੀਂ ਤਾਂ ਮੋਟੇ ਮੋਟੇ ਕਰਕੇ ਪਾਏ ਨੇ। ਲਓ ਜੀ, ਇੱਕ ਜਿੰਦ ਜਾਨ ਕਰ ਦੇਣਾ ਜੀ, ਫਿਰ ਵੱਟਾਂਗੇ ਆਪਾਂ ਇਹਦੀਆਂ ਪਿੰਨੀਆਂ।
ਲਓ ਜੀ, ਪਿੰਨੀਆਂ ਹੁਣ ਅਸੀਂ ਲੱਗੇ ਆਂ ਇਹਦੀਆਂ ਵੱਟਣ। ਹੁਣ ਸਾਨੂੰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਸ਼ੇਅਰ ਕਰਿਓ ਇਹਨੂੰ, ਨਾਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕੀ ਘਾਟ ਤੇ ਵਾਧ ਰਹਿ ਗਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।